ਬੱਸ ਸਟੈਂਡ ਦੇ ਪਰਲੇ ਪਾਸੇ ਰੋਂਗ ਸਾਈਡ ਤਿੰਨ ਮੁੰਡੇ ਆਏ ਆ ਜੀ, ਉਹ ਇਹਨਾਂ ਦੀ ਗੱਡੀ ਬੈਕ ਸਾਈਡ ਸ਼ੀਸ਼ੇ ਤੇ ਗੋਲੀਆਂ ਮਾਰ ਕੇ ਗਏ।
ਜਲੰਧਰ ਦੇ ਬੱਸ ਸਟੈਂਡ ਨਜ਼ਦੀਕ ਨਿੱਜੀ ਕਾਰ ਪਾਰਕਿੰਗ ਤੇ ਉਸ ਸਮੇਂ ਹੰਗਾਮੇ ਭਰਿਆ ਮਾਹੌਲ ਹੋ ਗਿਆ, ਜਦੋਂ ਕੁਝ ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ। ਗਨੀਮਤ ਰਹੀ ਕਿ ਆਰੋਪੀ ਗੋਲੀਆਂ ਚਲਾਉਂਦੇ ਹੋਏ ਮੌਕੇ ਤੋਂ ਫਰਾਰ ਹੋ ਗਏ। ਇੱਥੇ ਵੀ ਦੱਸ ਦਈਏ ਕਿ ਜਿਸ ਕਾਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਉਹ ਇਮੀਗ੍ਰੇਸ਼ਨ ਦੇ ਕੰਮ ਕਰਨ ਵਾਲਾ ਵਿਅਕਤੀ ਹੈ। ਇਸ ਦੌਰਾਨ ਮੌਕੇ ਤੇ ਪਹੁੰਚੀ ਪੁਲਿਸ ਨੇ ਜਿੱਥੇ ਜਾਂਚ ਦੀ ਗੱਲ ਕਹੀ ਹੈ, ਤਾਂ ਉੱਥੇ ਹੀ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ।
ਤੁਹਾਡੇ ਤੇ ਚਲਾਣ ਆਏ ਸੀ ਬੰਦੇ ਗੋਲੀਆਂ?
ਪਤਾ ਨਹੀਂ ਭਾਜੀ।
ਸਰ, ਕੀ ਕਾਰਨ ਸੀ ਮਾੜਾ ਦੱਸ ਤਾਂ ਦਿਓ ਜੀ, ਕੀ ਰੰਜਿਸ਼ ਕੀ ਹੈ ਜੀ?
ਖੜੀ ਗੱਡੀ 'ਚ ਗੋਲੀਆਂ ਚੱਲ ਗਈਆਂ ਭਾਜੀ ਸਾਨੂੰ।
ਨਹੀਂ, ਖੜੀ ਕੋਈ ਤੇ ਗੱਲਬਾਤ ਹੋਊਗੀ ਸਰ।
ਕੋਈ ਚੱਕਰ ਨਹੀਂ ਹੈ ਭਾਜੀ, ਪਤਾ ਹੀ ਨਹੀਂ ਸਾਨੂੰ।
ਕਿੰਨੇ ਲੋਕ ਸੀਗੇ ਭਾਜੀ ਜਦੋਂ ਗੋਲੀਆਂ
ਪਾਰਕਿੰਗ ਵਾਲੇ ਨੇ ਪਤਾ ਭਾਈ, ਅਸੀਂ ਤੇ ਅੰਦਰ ਬੈਠੇ
ਨਹੀਂ, ਚਲਾਨ ਦਾ ਕਾਰਨ ਕੀ ਹੈ ਜੀ? ਕੋਈ ਬੰਦੇ ਨਾਲ ਤੁਹਾਡੀ ਰੰਜਿਸ਼ ਹੈ ਜਾਂ ਜਾਣ ਪਛਾਣ ਹੈ?
ਕਿਸੇ ਨਾਲ ਕੋਈ ਰੰਜਿਸ਼ ਨਹੀਂ ਭਾਜੀ।
ਇਹ ਕਦੋਂ ਗੱਡੀ ਖੜੀ ਸੀਗਾ ਉਸ ਵਕਤ ਕੋਈ?
ਸਾਲ ਹੋ ਗਏ
ਕੀ ਨਾਮ ਕੀ ਸਰ ਤੁਹਾਡਾ?
ਇੰਦਰਜੀਤ ਭਾਜੀ।
ਕਾਹਦਾ ਕੰਮ ਸਰ?
ਇਮੀਗ੍ਰੇਸ਼ਨ ਦਾ ਭਾਜੀ।
ਭਾਜੀ, ਜਦੋਂ ਗੋਲੀਆਂ ਚੱਲੀਆਂ ਗੱਡੀ 'ਚ ਸੀ ਉਸ ਵਕਤ ਕੋਈ?
ਨਹੀਂ, ਕੋਈ ਨਹੀਂ ਹੈ ਭਾਜੀ, ਖੜੀ ਗੱਡੀ ਹੈ।
ਖੜੀ ਗੱਡੀ ਦੇ ਮਾਰੀ?
ਨਹੀਂ, ਤੁਸੀਂ ਉਸ ਮੌਕੇ ਕਿੱਥੇ ਸੀਗੇ?
ਮੈਂ ਆਪਣੇ ਆਫਿਸ 'ਚ ਬੈਠਾ ਸੀ।
ਕਿੰਨੇ ਰੌਂਦ ਫਾਇਰ ਹੋਏ?
ਇਹ ਤਾਂ ਭਾਜੀ ਹੁਣ ਪਤਾ ਨਹੀਂ, ਹੁਣ ਤੇ ਫੋਰੈਂਸਿਕ ਵਾਲੇ।
ਬਾਈ ਜੀ, ਕੀ ਲੱਗਦਾ ਕਿੰਨੇ ਚਲਾਈਆਂ ਹੋਣਗੀਆਂ, ਤੁਹਾਨੂੰ ਕੋਈ ਸ਼ੱਕ ਕੋਈ ਕਿਸੇ
I don't know ਭਾਈ।
ਕਿੰਨੀਆਂ ਕੁ ਗੋਲੀਆਂ ਚੱਲੀਆਂ, ਕਿੱਧਰ ਨੂੰ ਆਇਆ ਹੋਵੇ
ਭਾਈ? ਕਿਸੇ ਦਾ ਕੋਈ ਕਾਲ ਨਹੀਂ।
ਨਹੀਂ, ਕੋਈ ਤੁਹਾਨੂੰ ਕੋਈ ਲੱਗਦਾ ਹੈ ਕਿ ਤੁਹਾਡੇ ਨਾਲ ਕੋਈ ਰੰਜਿਸ਼ ਹੈ ਜਾਂ ਕਿਸੇ ਦੀ ਜਾਂ ਕੋਈ ਕਾਰਨ ਹੈ?
ਹੈ ਹੀ ਨਹੀਂ ਭਾਜੀ।
ਨਹੀਂ, ਗੱਡੀਆਂ ਤੇ ਇੱਥੇ ਭਾਜੀ ਬਹੁਤ ਲੱਗੀਆਂ, ਘੱਟੋ ਘੱਟ ਪਾਰਕਿੰਗ 'ਚ 50 ਗੱਡੀ ਲੱਗੀ, ਤੁਹਾਡੀ ਗੱਡੀ ਤੇ ਕੋਈ ਗੋਲੀਆਂ ਟਾਰਗੇਟ ਕੀਤੀਆਂ ਗਈਆਂ ਜੀ?
ਹੁਣ ਪੁਲਿਸ ਵਾਲੇ ਕਰਨਗੇ ਭਾਈ, ਉਹੀ ਦੱਸਣਗੇ। ਚਲੋ।
ਦੇਖੋ ਜੀ, ਇਮੀਗ੍ਰੇਸ਼ਨ ਦਾ ਕੰਮ ਹੈ ਨਾ ਇੰਦਰਜੀਤ ਸਿੰਘ ਦਾ ਜੀ, ਤੇ ਇਹਨੇ ਗੱਡੀ ਆਪਣੀ ਪਾਰਕਿੰਗ 'ਚ ਲਾਈ ਸੀ ਡੈਲਟਾ ਚੈਂਬਰ ਦੇ ਸਾਹਮਣੇ, ਤੇ ਬੱਸ ਸਟੈਂਡ ਦੇ ਪਰਲੇ ਪਾਸੇ ਰੋਂਗ ਸਾਈਡ ਤਿੰਨ ਮੁੰਡੇ ਆਏ ਆ ਜੀ, ਉਹ ਇਹਨਾਂ ਦੀ ਗੱਡੀ ਬੈਕ ਸਾਈਡ ਸ਼ੀਸ਼ੇ ਤੇ ਗੋਲੀਆਂ ਮਾਰ ਕੇ ਗਏ ਜੀ।
ਕਿੰਨੀਆਂ ਗੋਲੀਆਂ ਚੱਲੀਆਂ ਭਾਜੀ?
ਪੰਜ ਫਾਇਰ ਹੋਏ ਆ।
ਇਹ ਕੀ ਕਾਰਨ ਸੀਗਾ ਕਿ ਇਹਨਾਂ ਦੀ ਗੱਡੀ ਤੇ ਗੋਲੀਆਂ ਚੱਲੀਆਂ?
ਦੇਖੋ ਜੀ, ਉਹ ਤਾਂ ਹੁਣ ਤਫਤੀਸ਼ ਹੋਊਗੀ, ਅਫਸਰ ਆਏ ਆ ਸਾਰੇ ਤੇ ਫਾਇਰ ਸਿੰਘ ਟੀਮ ਸੱਦੀ ਆ, ਜੋ ਸਮਝ ਤੁਹਾਨੂੰ ਗੱਲ ਦੱਸੀ ਤਫਤੀਸ਼ ਦੱਸਾਂਗੇ।
ਸਰ, ਸੁਣਨ ਚ ਇਹ ਵੀ ਆਇਆ ਕਿ ਕਾਰ ਦੇ ਜਿਹੜੇ ਸ਼ੀਸ਼ੇ ਦੇ ਉੱਤੇ ਕੋਈ ਪਰਚੀ ਲਿਖੀ ਸੀ, ਕਿਸੇ ਦਾ ਨਾਮ ਵਗੈਰਾ ਲਿਖਿਆ ਸੀ, ਉਹ ਕੀ ਨਾਮ ਵਗੈਰਾ ਸਾਰਾ ਕਲੀਅਰ
ਕਿਸੇ ਦਾ ਕਾਗਜ਼ ਕਿਸੇ ਨੇ ਵਿੱਚ ਕੌਸ਼ਲ ਲਿਖਿਆ ਹੋਇਆ ਸੀਗਾ ਉੱਤੇ।
ਸਰ, ਫੇਕ ਕਿਵੇਂ ਕਹਿ
ਦੱਸਿਆ ਯਾਰ, ਫਿਰੌਤੀ ਮੰਗੀ ਗਈ ਹੈ ਕਾਗਜ਼ ਦੇ
ਨਹੀਂ, ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ, ਅਫਸਰ ਬੈਠੇ ਆ, ਦੇਖੋ ਤੁਹਾਨੂੰ ਦੱਸਣਗੇ ਹੁਣੇ।
ਸਰ, ਕੀ ਨਾਮ ਕੀ ਲਿਖਿਆ ਸੀ ਕਾਗਜ਼ ਤੇ?
ਕਾਗਜ਼ ਬੰਨੇ ਉੱਦਾਂ ਇਹ ਨੰਬਰ ਲਿਖਿਆ ਕੋਈ, ਬਟਨ ਦਾ ਦੱਸ ਦਿੰਦੇ ਹੁਣੇ।